ਅੱਜ ਤਰੀਕ ਹੋ ਗਈ 19 ਜੁਲਾਈ 2025 ਤੇ ਫੇਰ ਅਸੀਂ ਖੜੇ ਹੈਗੇ ਆ ਬਠਿੰਡਾ ਪੁੱਚੋ ਰੋਡ ਦੇ ਉੱਤੇ ਲਹਿਰਾ ਥਰਮਲ ਪਲਾਂਟ ਦੇ ਕੋਲ ਜਿਹੜਾ NH7 ਹਾਈਵੇ ਦੇ ਉੱਤੇ ਰੇਲਵੇ ਫਟਕ ਲੱਗਿਆ ਹੋਇਆ ਹੈ ਇਹ ਰੂਟੀਨ ਦੇ ਵਿੱਚ ਇਹਦੇ ਚ ਬਹੁਤ ਵੱਡੇ ਵੱਡੇ ਜਾਮ ਲੱਗਦੇ ਦਿਨ ਦੇ ਵਿੱਚ ਕਈ ਵਾਰੇ ਫਟਕ ਬੰਦ ਹੁੰਦਾ ਹੈ ਇਸਦੇ ਕਰਕੇ ਇੱਥੇ ਟ੍ਰੈਫਿਕ ਜਿਹੜਾ ਬਹੁਤ ਜਾਮ ਹੁੰਦਾ ਲੋਕਾਂ ਨੂੰ ਇੱਥੇ ਇੱਕ ਇੱਕ ਘੰਟਾ ਲਾਈਨ ਦੇ ਵਿੱਚ ਖੜਨਾ ਪੈਂਦਾ ਉਸ ਤੋਂ ਬਾਅਦ ਜਦੋਂ ਇਹ ਫਟ ਖੁੱਲ ਵੀ ਜਾਂਦਾ ਹੈਗਾ ਤਾਂ ਇਹ ਸਾਰਾ ਟ੍ਰੈਫਿਕ ਕਲੀਅਰ ਹੋਣ ਵਾਸਤੇ ਵੀ ਕਾਫੀ ਟਾਈਮ ਲੱਗਦਾ ਐਥੋਂ ਬਠਿੰਡੇ ਤੋਂ ਜਿਹੜੇ ਲੋਕਾਂ ਨੇ ਪੀਜੀਆਈ ਚੰਡੀਗੜ੍ਹ ਜਾਂ ਡੀਐਮਸੀ ਵਗੈਰਾ ਜਾਣਾ ਹੁੰਦਾ ਤਾਂ ਐਂਬੂਲੈਂਸਾਂ ਨੂੰ ਵੀ ਬੜਾ ਇੱਥੇ ਖੱਜਲ ਖਵਾਰ ਹੋਣਾ ਪੈਂਦਾ ਹੈਗਾ ਬਹੁਤ ਸਾਰੇ ਕੇਸ ਆ ਜਿਹੜੇ ਡੀਐਮਸੀ ਸੀਐਮਸੀ ਐ ਪੀਜੀਆਈ ਜਾਣ ਵਾਸਤੇ ਆਹੀ ਰਸਤਾ ਹੈਗਾ ਤਾਂ ਬੜੇ ਲੋਕ ਇੱਥੇ ਗੱਜਲ ਖਵਾਰ ਹੁੰਦੇ ਆ ਫਾਟਕ ਇੱਥੇ ਅਕਸਰ ਹੀ ਲੱਗੇ ਹੀ ਰਹਿੰਦਾ ਹੈਗਾ ਇਧਰ ਨਾਲੀ ਥੋੜੀ ਦੂਰੀ ਦੇ ਉੱਤੇ ਸ਼ਾਇਦ ਅੱਧਾ ਕਿਲੋਮੀਟਰ ਵੀ ਨਹੀਂ ਪਹਿਲਾਂ ਟੋਲ ਦੇਣਾ ਪੈਂਦਾ ਹੈ ਟੋਲ ਦੇਣ ਤੋਂ ਬਾਅਦ ਲੋਕ ਇਸ ਲਾਈਨ ਦੇ ਵਿੱਚ ਲੱਗ ਜਾਂਦੇ ਹੈਗੇ ਜਾਮ ਚ ਫਸ ਜਾਂਦੇ ਆ ਐਨ ਐਚ 7 ਹਾਈਵੇ ਤਾਂ ਕਿ ਹਾਈਵੇ ਥੋਰਟੀ ਵੀ ਇਹ ਡਿਊਟੀ ਨਹੀਂ ਬੰਨਦੀ ਵੀ ਇੱਥੇ ਆ ਤਾਂ ਕੋਈ ਓਵਰ ਬ੍ਰਿਜ ਵਗੈਰਾ ਬਣਾਇਆ ਜਾਵੇ ਯਾ ਫਿਰ ਇੱਥੇ ਜਿਹੜਾ ਟੋਲ ਹੈਗਾ ਉਹ ਟੋਲ ਕਿਉਂ ਲਿੱਤਾ ਜਾਂਦਾ ਇਹ ਨਹੀਂ ਸਮਝ ਆਂਦੀ ਗੱਲ ਆ ਐਡਾ ਵੱਡਾ ਜਾਮ ਹੈ ਸਵੇਰ ਦਾ ਟਾਈਮ ਹੈ 8 ਵਜੇ ਹਲੇ ਇਹ ਬੜੀ ਵੱਡੀ ਪਰੇਸ਼ਾਨੀ ਹੈ ਲੋਕਾਂ ਨੂੰ ਆਹ ਦੇਖੋ ਕਿੱਡਾ ਵੱਡਾ ਜਾਮ ਹੈ ਇਹ ਟ੍ਰੇਨ ਗਈ ਐ ਥੋੜੀ ਬਹੁਤ ਲੋਕ ਇੱਥੇ ਆ ਹੀ ਫਸੇ ਰਹਿੰਦੇ ਜਾਮ ਚ ਲੱਗਿਆ ਹੋਇਆ ਫਟਕ ਉਹ ਪਰਲੀ ਸਾਈਡ ਜਿਹੜੀ ਹੈ ਉਹ ਦੇਖ ਰਹੇ ਹੋਗੇ ਤੁਸੀਂ ਦੂਰ ਤੱਕ ਉਹ ਵੀ ਜਿਹੜਾ ਜਾਮ ਲੱਗਿਆ ਹੋਇਆ